Hallelujah, hallelujah, hallelujah. Thank you, Jesus. Thank you, Jesus. Thank you, Jesus. Thank you, Jesus. Hallelujah, hallelujah, hallelujah. ਹੇ ਸਰਵਸ਼ਕਤੀਮਾਨ ਪਿਤਾ ਪਰਮੇਸ਼ਰ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਹੇ ਸਰਵਸ਼ਕਤੀਮਾਨ ਪਿਤਾ ਜੀ, ਜੋ ਤੁਸੀਂ ਸਵਰਗ ਵਿੱਚ ਹੋ ਪਿਤਾ ਪਰਮੇਸ਼ਰ ਜੀ, ਪ੍ਰਭੂ ਯੀਸ਼ੂ ਮਸੀਹ ਜੀ ਦੇ ਜ਼ਿੰਦਾ ਤੇ ਸਾਮਰਥੀ ਨਾਮ ਵਿੱਚ ਪਿਤਾ ਪਰਮੇਸ਼ਰ ਜੀ, ਅਸੀਂ ਤੁਹਾਡੀ ਹਜ਼ੂਰੀ ਵਿੱਚ ਝੁਕਦੇ ਹਾਂ। ਪਿਤਾ ਪਰਮੇਸ਼ਰ ਜੀ, ਸਾਨੂੰ ਆਪਣੀ ਪਾਕ ਪਵਿੱਤਰ ਹਜ਼ੂਰੀ ਵਿੱਚ ਸਵੀਕਾਰ ਕਰੋ। ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਹੇ ਸਰਵਸ਼ਕਤੀਮਾਨ ਪਰਮੇਸ਼ਰ ਜੀ, ਤੁਸੀਂ ਕਣ ਕਣ ਦੇ ਵਿੱਚ ਮੌਜੂਦ ਹੋ, ਵਿਰਾਜਮਾਨ ਪਰਮੇਸ਼ਰ ਪ੍ਰਭੂ ਜੀ, ਤੁਸੀਂ ਮਹਾਨ ਹੋ। ਸਰਵਸ਼ਕਤੀਮਾਨ ਪਰਮੇਸ਼ਰ ਪ੍ਰਭੂ ਜੀ, ਤੁਸੀਂ ਦਿਆਲੂ ਕਿਰਪਾਲੂ ਪਰਮੇਸ਼ਰ ਹੋ, ਗੁੱਸੇ ਵਿੱਚ ਧੀਰਜਵਾਨ ਹੋ, ਦਇਆ ਦੇ ਨਾਲ ਭਰਪੂਰ ਹੋ। ਪਿਤਾ ਪਰਮੇਸ਼ਰ ਜੀ, ਪ੍ਰਭੂ ਯੀਸ਼ੂ ਮਸੀਹ ਜੀ, ਤੁਸੀਂ ਆਪਣੇ ਪੁਕਾਰਨ ਵਾਲਿਆਂ ਦੇ ਨੇੜੇ ਹੋ। ਪਿਤਾ ਪਰਮੇਸ਼ਰ ਜੀ, ਧੰਨਵਾਦ। ਹਾਲੇਲੂਇਆ, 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 ਹਾਲੇਲੂਇਆ। ਧੰਨਵਾਦ ਪਿਤਾ ਪਰਮੇਸ਼ਰ ਜੀ। ਅਸੀਂ ਤੁਹਾਡੇ ਕਿਰਪਾ ਦੇ ਸਿੰਘਾਸਨ ਦੇ ਸਾਹਮਣੇ ਪਿਤਾ ਪਰਮੇਸ਼ਰ ਜੀ ਆਨੇ ਹਾਂ। ਪਿਤਾ ਪਰਮੇਸ਼ਰ ਜੀ, ਸਾਨੂੰ ਆਪਣੀ ਹਜ਼ੂਰੀ ਵਿੱਚ ਕਬੂਲ ਕਰੋ। ਪਿਤਾ ਪਰਮੇਸ਼ਰ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਪਿਤਾ ਪਰਮੇਸ਼ਰ ਜੀ, ਤੁਸੀਂ ਮਹਾਨ ਹੋ। ਪਿਤਾ ਪਰਮੇਸ਼ਰ ਜੀ, ਪ੍ਰਭੂ ਜੀ, ਅਸੀਂ ਸਾਰੀ ਮਹਿਮਾ ਤੇ ਜਲਾਲ ਆਪ ਜੀ ਦੇ ਪਵਿੱਤਰ ਨਾਮ ਪ੍ਰਭੂ ਯੀਸ਼ੂ ਮਸੀਹ ਜੀ ਦੇ ਜ਼ਿੰਦਾ ਨਾਮ ਨੂੰ ਦਿੰਦੇ ਹਾਂ। ਹਾਲੇਲੂਇਆ, ਹਾਲੇਲੂਇਆ। ਧੰਨਵਾਦ, ਧੰਨਵਾਦ ਪਿਤਾ ਪਰਮੇਸ਼ਰ ਜੀ। ਪਿਤਾ, ਪੁੱਤਰ, ਪਵਿੱਤਰ ਆਤਮਾ ਜੀ, ਅਸੀਂ ਆਪਣੀ ਜ਼ਿੰਦਗੀਆਂ ਦੇ ਵਿੱਚ ਆਪ ਜੀ ਦਾ ਸਵਾਗਤ ਕਰਦੇ ਹਾਂ। ਪਿਤਾ ਪਰਮੇਸ਼ਰ ਜੀ, ਪ੍ਰਭੂ ਜੀ, ਅਸੀਂ ਆਪਣੇ ਆਪ ਨੂੰ, ਆਪਣੇ ਪਰਿਵਾਰਾਂ ਨੂੰ ਤੁਹਾਡੇ ਪਾਕ ਪਵਿੱਤਰ ਲਹੂ ਦੇ ਵਿੱਚ ਕਵਰ ਕਰ ਦਿੰਦੇ ਹਾਂ। ਪਿਤਾ ਪਰਮੇਸ਼ਰ ਜੀ, ਅਸੀਂ ਆਪਣੇ ਆਪ ਨੂੰ, ਆਪਣੇ ਪਰਿਵਾਰਾਂ ਨੂੰ ਆਪ ਜੀ ਦੇ ਪਵਿੱਤਰ ਹੱਥਾਂ ਦੇ ਵਿੱਚ ਸੌਂਪ ਦਿੰਦੇ ਹਾਂ। ਪਿਤਾ ਪਰਮੇਸ਼ਰ ਜੀ, ਸਾਨੂੰ ਆਪਣੀ ਹਜ਼ੂਰੀ ਵਿੱਚ ਕਬੂਲ ਕੀਤਾ। ਪ੍ਰਭੂ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ ਜੀ, ਤੁਹਾਡੇ ਭਲਾਈਆਂ ਦੇ ਲਈ, ਤੁਹਾਡੇ ਦਿਆਲਗੀਆਂ ਦੇ ਲਈ, ਤੁਹਾਡੇ ਅਚਰਜ ਤੇ ਅਦਭੁਤ ਕੰਮਾਂ ਦੇ ਲਈ ਪਿਤਾ ਪਰਮੇਸ਼ਰ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਅੱਜ ਦੇ ਭੋਜਨਾਂ, ਸਵਾਸਾਂ, ਵਸਤਰਾਂ ਲਈ ਤੁਹਾਡਾ ਧੰਨਵਾਦ ਕਰਦੇ ਹਾਂ। ਪਿਤਾ ਪਰਮੇਸ਼ਰ ਜੀ, ਤੁਹਾਡਾ ਸ਼ੁਕਰਗੁਜ਼ਾਰ ਹਾਂ। ਪਿਤਾ ਪਰਮੇਸ਼ਰ ਜੀ, ਹਾਲੇਲੂਇਆ। ਪ੍ਰਭੂ ਜੀ, ਤੁਸੀਂ ਆਦਿ ਹੋ, ਤੁਸੀਂ ਅੰਤ ਹੋ, ਤੁਸੀਂ ਅਲਫਾ ਹੋ, ਓਮੇਗਾ ਹੋ। ਪਿਤਾ ਪਰਮੇਸ਼ਰ ਜੀ, ਤੁਸੀਂ ਸੈਨਾਵਾਂ ਦੇ ਯਹੋਵਾ, ਪਵਿੱਤਰ, ਪਵਿੱਤਰ, ਅਤੀ ਪਵਿੱਤਰ ਪਰਮੇਸ਼ਰ। ਪ੍ਰਭੂ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਪਵਿੱਤਰ ਆਤਮਾ ਜੀ, ਤੁਸੀਂ ਸਾਡੀ ਆਸ ਹੋ, ਤੁਸੀਂ ਸਾਡਾ ਵਿਸ਼ਵਾਸ ਹੋ। ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ, ਧੰਨਵਾਦ। ਹਾਲੇਲੂਇਆ, ਹਾਲੇਲੂਇਆ। ਇਹ ਸਰੀਰ ਪਵਿੱਤਰ ਆਤਮਾ ਦਾ ਮੰਦਿਰ ਹੈ। ਪਿਤਾ ਪਰਮੇਸ਼ਰ, ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ ਜੀ, ਤੁਹਾਡੀ ਹਜ਼ੂਰੀ ਸਾਡੇ ਵਿਚਕਾਰ ਮੌਜੂਦ ਹੈ। ਪਿਤਾ ਪਰਮੇਸ਼ਰ ਜੀ, ਤੁਹਾਡੇ ਵਾਅਦੇ ਦੇ ਅਨੁਸਾਰ ਤੁਹਾਡਾ ਆਤਮਾ ਸਾਡੇ ਵਿਚਕਾਰ ਮੌਜੂਦ ਹੈ। ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਹਾਲੇਲੂਇਆ।
ਹਾਲੇਲੂਇਆ। ਪਿਤਾ ਪਰਮੇਸ਼ਰ ਜੀ, ਅਸੀਂ ਤੁਹਾਡੇ ਸ਼ੁਕਰਗੁਜ਼ਾਰ ਹਾਂ ਪ੍ਰਭੂ ਜੀ, ਤੁਸੀਂ ਸਾਨੂੰ ਵੈਰੀ ਦੀ ਹਰ ਇੱਕ ਸ਼ਕਤੀ ਦੇ ਉੱਤੇ ਅਧਿਕਾਰ ਦਿੱਤਾ ਹੈ। ਪਿਤਾ ਪਰਮੇਸ਼ਰ ਜੀ, ਤੁਹਾਡਾ ਸ਼ੁਕਰਗੁਜ਼ਾਰ ਹਾਂ ਪ੍ਰਭੂ ਜੀ। ਅਸੀਂ ਹਰ ਇੱਕ ਵੈਰੀ ਦੀ ਸ਼ਕਤੀ ਨੂੰ ਮੱਤੀ 4:10 ਦੇ ਅਨੁਸਾਰ ਧਰਤੀ ਤੇ ਬੰਨ੍ਹ ਦਿੰਦੇ ਹਾਂ। ਹਾਲੇਲੂਇਆ। ਸ਼ੈਤਾਨ ਦੀ ਹਰ ਇੱਕ ਯੋਜਨਾ ਨੂੰ ਨਾਸ਼ ਕਰ ਦਿੰਦੇ ਹਾਂ। ਹਾਲੇਲੂਇਆ। ਧੰਨਵਾਦ, ਧੰਨਵਾਦ ਪਿਤਾ ਪਰਮੇਸ਼ਰ, ਤੁਹਾਡਾ ਸ਼ੁਕਰਗੁਜ਼ਾਰ ਹਾਂ। ਹਾਲੇਲੂਇਆ, ਹਾਲੇਲੂਇਆ। ਪਿਤਾ ਪਰਮੇਸ਼ਰ ਜੀ, ਸਾਡੇ ਧੰਨਵਾਦ ਦੀਆਂ ਭੇਟਾਂ ਨੂੰ ਆਪਣੀ ਹਜ਼ੂਰੀ ਵਿੱਚ ਕਬੂਲ ਕਰੋ। ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ। ਹਾਲੇਲੂਇਆ। ਹੇ ਮੇਰੀ ਜਾਨ, ਯਹੋਵਾ ਨੂੰ ਮੁਬਾਰਕ ਆਖ, ਉਸਦੇ ਕਿਸੇ ਵੀ ਉਪਕਾਰ ਨੂੰ ਨਾ ਭੁੱਲੋ, ਤਾਂ ਤੇਰੀਆਂ ਸਾਰੀਆਂ ਬੁਰਾਈਆਂ ਤੋਂ ਤੈਨੂੰ ਖਿਮਾ ਕਰਨ ਵਾਲਾ ਪਰਮੇਸ਼ਰ ਹੈ। ਹਾਲੇਲੂਇਆ। ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ। ਤੁਸੀਂ ਸਾਨੂੰ ਬੀਤੇ ਸਮਿਆਂ ਦੇ ਵਿੱਚ ਸੰਭਾਲ ਕੇ ਰੱਖਿਆ। ਪਿਤਾ ਪਰਮੇਸ਼ਰ ਜੀ, ਤੁਸੀਂ ਸਾਨੂੰ ਹਰ ਤਰ੍ਹਾਂ ਦੀ ਪਾਪ ਤੇ ਬੁਰਾਈ ਤੋਂ ਬਚਾ ਕੇ ਰੱਖਿਆ ਹੈ। ਪਿਤਾ ਪਰਮੇਸ਼ਰ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਤੁਸੀਂ ਸਾਡੀਆਂ ਸਭ ਜ਼ਰੂਰਤਾਂ ਨੂੰ ਆਪਣੇ ਸ਼ਾਹੀ ਖਜ਼ਾਨਿਆਂ ਵਿੱਚੋਂ ਪੂਰੀਆਂ ਕੀਤਾ ਹੈ ਪ੍ਰਭੂ, ਤੁਹਾਡਾ ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ। ਅੱਜ ਦੇ ਸੁੰਦਰ ਅਤੇ ਮੁਬਾਰਕ ਦਿਨ ਦੇ ਲਈ ਪਿਤਾ ਪਰਮੇਸ਼ਰ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਹਾਲੇਲੂਇਆ। ਪ੍ਰਭੂ ਜੀ, ਬਹੁਤ ਸਾਰੇ ਲੋਕ ਪ੍ਰਭੂ ਜੀ ਅੱਜ ਦਾ ਦਿਨ ਨਹੀਂ ਦੇਖ ਸਕੇ ਪਿਤਾ ਪਰਮੇਸ਼ਰ ਜੀ, ਲੇਕਿਨ ਤੁਹਾਡੀ ਕਿਰਪਾ, ਤੁਹਾਡਾ ਫਜ਼ਲ, ਤੁਹਾਡਾ ਅਨੁਗ੍ਰਹਿ ਹੀ ਸਾਡੇ ਲਈ ਕਾਫੀ ਹੈ। ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਸਾਡੇ ਸਭ ਜਾਣੇ ਤੇ ਅਣਜਾਣੇ ਗੁਨਾਹ ਸਾਨੂੰ ਮਾਫ ਕਰ ਦਿਓ ਪਿਤਾ ਪਰਮੇਸ਼ਰ ਜੀ। ਸਾਨੂੰ ਆਪਣੇ ਪਾਕ ਪਵਿੱਤਰ ਲਹੂ ਦੇ ਨਾਲ ਧੋ ਕੇ ਸ਼ੁੱਧ ਕਰੋ ਪਿਤਾ ਪਰਮੇਸ਼ਰ ਜੀ। ਪ੍ਰਭੂ ਜੀ, ਅੱਜ ਜਿੰਨੇ ਵੀ ਤੁਹਾਨੂੰ ਪੁਕਾਰ ਰਹੇ ਹਨ ਪਿਤਾ ਪਰਮੇਸ਼ਰ ਜੀ, ਅੱਜ ਜਿੰਨੇ ਵੀ ਤੁਹਾਡੀ ਹਜ਼ੂਰੀ ਵਿੱਚ ਝੁਕੇ ਹੋਏ ਹਨ ਪਿਤਾ ਪਰਮੇਸ਼ਰ ਜੀ, ਇੱਕ ਇੱਕ ਦੀ ਪ੍ਰਾਰਥਨਾ ਪਿਤਾ ਪਰਮੇਸ਼ਰ ਜੀ ਤੁਹਾਡੀ ਹਜ਼ੂਰੀ ਵਿੱਚ ਕਬੂਲ ਕੀਤੀ ਜਾਏ ਪਿਤਾ ਪਰਮੇਸ਼ਰ ਜੀ। ਹਾਲੇਲੂਇਆ। ਧੰਨਵਾਦ ਪਿਤਾ ਪਰਮੇਸ਼ਰ, ਸੱਚਮੁੱਚ ਤੁਸੀਂ ਸਾਡੀ ਦੁਹਾਈ ਨੂੰ ਸੁਣਦੇ ਹੋ ਪਿਤਾ ਪਰਮੇਸ਼ਰ ਜੀ, ਆਪਣੀ ਸਵਰਗੀ ਸਿੰਘਾਸਨ ਤੋਂ ਉੱਤਰ ਦਿੰਦੇ ਹੋ ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। Hallelujah, hallelujah. Thank you Jesus. ਪਿਤਾ ਪਰਮੇਸ਼ਰ ਜੀ, ਤੁਹਾਡੇ ਵਚਨ ਦੇ ਵਿੱਚ ਲਿਖਿਆ, ਮੈਨੂੰ ਪੁਕਾਰ, ਮੈਂ ਤੈਨੂੰ ਵੱਡੀਆਂ ਵੱਡੀਆਂ ਔਖੇ ਔਖੇ ਗੱਲਾਂ ਦੱਸਾਂਗਾ ਜਿਨ੍ਹਾਂ ਨੂੰ ਤੂੰ ਅਜੇ ਨਹੀਂ ਜਾਣਦਾ। ਪਿਤਾ ਪਰਮੇਸ਼ਰ ਜੀ, ਆਪਣੇ ਗੁੱਝੇ ਭੇਤਾਂ ਨੂੰ ਸਾਡੇ ਉੱਤੇ ਜ਼ਾਹਿਰ ਕਰੋ ਪਿਤਾ ਪਰਮੇਸ਼ਰ ਜੀ। ਪਵਿੱਤਰ ਆਤਮਾ ਜੀ, ਸਾਡੇ ਨਾਲ ਗੱਲਬਾਤ ਕਰੋ ਪਿਤਾ ਪਰਮੇਸ਼ਰ ਜੀ। ਸਾਡੀ ਆਤਮਿਕ ਬੁੱਧ ਸਮਝ ਖੋਲ ਦਿਓ ਪਿਤਾ ਪਰਮੇਸ਼ਰ ਜੀ। ਸਾਨੂੰ ਗਿਆਨ ਪ੍ਰਕਾਸ਼ ਦਾ ਆਤਮਾ ਦਿਓ ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਤੁਹਾਡੇ ਵਚਨ ਵਿੱਚ ਲਿਖਿਆ ਹੈ, ਤੇ ਜੇ ਮੇਰੀ ਪ੍ਰਜਾ ਜੋ ਮੇਰੇ ਨਾਮ ਤੋਂ ਅਖਵਾਉਂਦੀ ਹੈ ਅਧੀਨ ਹੋ ਕੇ ਪ੍ਰਾਰਥਨਾ ਕਰੇ ਅਤੇ ਮੇਰੇ ਦਰਸ਼ਨ ਦੀ ਚਾਹਵੰਦ ਹੋਵੇ ਅਤੇ ਆਪਣੇ ਭੈੜੇ ਰਾਹਾਂ ਤੋਂ ਮੁੜੇ, ਤਾਂ ਮੈਂ ਸਵਰਗ ਉੱਤੋਂ ਸੁਣ ਕੇ ਉਹਨਾਂ ਦੇ ਪਾਪ ਨੂੰ ਖਿਮਾ ਕਰਾਂਗਾ ਤੇ ਉਹਨਾਂ ਦੇ ਦੇਸ਼ ਨੂੰ, ਉਹਨਾਂ ਦੇ ਪਰਿਵਾਰ ਨੂੰ ਬਹਾਲ ਕਰ ਦਿਆਂਗਾ। ਹਾਲੇਲੂਇਆ। ਪ੍ਰਭੂ, ਤੁਹਾਡੇ ਵਚਨ ਵਿੱਚ ਲਿਖਿਆ ਹੈ, ਜਿਹੜੀ ਪ੍ਰਾਰਥਨਾ ਇਸ ਥਾਂ ਤੇ ਕੀਤੀ ਜਾਵੇਗੀ, ਮੇਰੀਆਂ ਅੱਖਾਂ ਖੁੱਲੀਆਂ ਰਹਿਣਗੀਆਂ, ਮੇਰੇ ਕੰਨ ਲੱਗੇ ਰਹਿਣਗੇ। ਸੱਚਮੁੱਚ ਪਿਤਾ ਪਰਮੇਸ਼ਰ ਜੀ, ਤੁਸੀਂ ਸਾਡੀ ਪ੍ਰਾਰਥਨਾ ਨੂੰ ਸੁਣਨ ਵਾਲੇ ਪਰਮੇਸ਼ਰ ਪ੍ਰਭੂ ਜੀ, ਤੁਹਾਡੀ ਹਜ਼ੂਰੀ ਸਾਡੇ ਨਾਲ ਨਾਲ ਰਹਿੰਦੀ ਹੈ ਪਿਤਾ ਪਰਮੇਸ਼ਰ ਜੀ। ਤੁਹਾਡਾ ਆਤਮਾ ਪਿਤਾ ਪਰਮੇਸ਼ਰ ਜੀ ਹਰ ਵੇਲੇ ਸਾਨੂੰ ਵੇਖਦਾ ਹੈ ਪਿਤਾ ਪਰਮੇਸ਼ਰ, ਤੁਹਾਡਾ ਆਤਮਾ ਸਾਨੂੰ ਜਾਂਚਦਾ ਹੈ ਪਿਤਾ ਪਰਮੇਸ਼ਰ ਜੀ। ਤੁਹਾਡਾ ਧੰਨਵਾਦ ਕਰਦੇ ਆ ਪਿਤਾ ਪਰਮੇਸ਼ਰ ਜੀ। ਸਾਨੂੰ ਆਪਣੇ ਕੰਮਾਂ ਦੇ ਲਈ ਯੂਜ਼ ਕਰੋ ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ। Hallelujah, hallelujah. Thank you Jesus.
Thank you Jesus. ਪਿਤਾ ਪਰਮੇਸ਼ਰ ਜੀ, ਅਸੀਂ ਤੁਹਾਡੀ ਪਾਕ ਪਵਿੱਤਰ ਹਜ਼ੂਰੀ ਨੂੰ ਮੰਗਦੇ ਹਾਂ। ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਪਿਤਾ ਪਰਮੇਸ਼ਰ ਜੀ, ਇੱਕ ਇੱਕ ਜਨ ਅੱਜ ਤੁਹਾਡੇ ਪਾਕ ਪਵਿੱਤਰ ਰੂਹ ਦੇ ਨਾਲ ਭਰ ਜਾਵੇ। ਪਿਤਾ ਪਰਮੇਸ਼ਰ ਜੀ, ਇੱਕ ਇੱਕ ਜਨ ਤੁਹਾਡੀ ਹਜ਼ੂਰੀ ਦੇ ਨਾਲ ਭਰ ਜਾਵੇ। ਪ੍ਰਭੂ ਜੀ, ਜਿਸ ਤਰ੍ਹਾਂ ਜੋਇਲ ਦੀ ਪੁਸਤਕ ਵਿੱਚ ਲਿਖਿਆ ਹੋਇਆ ਹੈ, ਇਉਂ ਹੋਵੇਗਾ, ਮੈਂ ਆਪਣਾ ਆਤਮਾ ਸਭਨਾਂ ਸਰੀਰਾਂ ਉੱਤੇ ਵਹਾਵਾਂਗਾ, ਤੁਹਾਡੇ ਪੁੱਤਰ ਤੇ ਤੁਹਾਡੀਆਂ ਧੀਆਂ ਅਗੰਮ ਵਾਕ ਕਰਨਗੇ, ਤੁਹਾਡੇ ਬੁੱਢੇ ਸੁਪਨੇ ਵੇਖਣਗੇ, ਤੁਹਾਡੇ ਜਵਾਨ ਦਰਸ਼ਨ ਵੇਖਣਗੇ। ਉਹਨਾਂ ਦਿਨਾਂ ਵਿੱਚ ਮੈਂ, ਅੰਤ ਦੇ ਦਿਨਾਂ ਵਿੱਚ ਮੈਂ ਆਪਣਾ ਆਤਮਾ ਸਭਨਾਂ ਦਾਸਾਂ ਦਾਸੀਆਂ ਤੇ ਬਹਾ ਦਿਆਂਗਾ। ਸੱਚਮੁੱਚ ਪਿਤਾ ਪਰਮੇਸ਼ਰ ਜੀ, ਪ੍ਰਭੂ ਜੀ, ਅੱਜ ਇੱਕ ਇੱਕ ਜਨ ਪਿਤਾ ਪਰਮੇਸ਼ਰ ਤੁਹਾਡੀ ਆਤਮਾ ਦੇ ਨਾਲ ਭਰਪੂਰ ਹੋ ਜਾਵੇ। ਪਿਤਾ ਪਰਮੇਸ਼ਰ ਜੀ, ਹਰ ਇੱਕ ਵੈਰੀ ਦੀ ਸ਼ਕਤੀ ਜਿਹਨਾਂ ਨੂੰ ਆਤਮਿਕ ਤਰੱਕੀ ਵਿੱਚ ਵਧਣ ਤੋਂ ਰੋਕਦੀ ਹੈ, ਯੀਸ਼ੂ ਮਸੀਹ ਦੇ ਨਾਮ ਵਿੱਚ ਮੱਤੀ 18:18 ਦੇ ਅਨੁਸਾਰ ਇਹਨਾਂ ਦੇ ਜੀਵਨਾਂ ਵਿੱਚੋਂ ਬੰਨ੍ਹ ਦਿੰਦੇ ਆ। ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ। ਪਿਤਾ ਪਰਮੇਸ਼ਰ ਜੀ, ਜਿੱਥੇ ਤੁਹਾਡੀ ਹਜ਼ੂਰੀ ਹੈ ਉੱਥੇ ਆਨੰਦ ਹੈ, ਉੱਥੇ ਸ਼ਾਂਤੀ ਹੈ। ਪਿਤਾ ਪਰਮੇਸ਼ਰ ਜੀ, ਜਿੱਥੇ ਤੁਹਾਡਾ ਆਤਮਾ ਹੈ ਉੱਥੇ ਆਜ਼ਾਦੀ ਹੈ। ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ। ਪਿਤਾ ਪਰਮੇਸ਼ਰ ਜੀ, ਤੁਹਾਡੇ ਸ਼ੁਕਰਗੁਜ਼ਾਰ ਹਾਂ। ਪਿਤਾ ਪਰਮੇਸ਼ਰ ਜੀ, ਤੁਹਾਡੇ ਵਚਨ ਵਿੱਚ ਲਿਖਿਆ, ਧੰਨ ਹਨ ਉਹ ਜਿਨ੍ਹਾਂ ਦਾ ਭਰੋਸਾ ਪਰਮੇਸ਼ਰ ਯਹੋਵਾ ਪਰਮੇਸ਼ਰ ਦੇ ਉੱਤੇ ਹੈ। ਸੱਚਮੁੱਚ ਪਿਤਾ ਪਰਮੇਸ਼ਰ ਜੀ, ਉਹ ਵੇਲੇ ਸਿਰ ਫਲ ਲਿਆਉਂਦੇ ਹਨ, ਉਹ ਕਦੇ ਵੀ ਮੁਰਝਾਉਂਦੇ ਨਹੀਂ। ਸੱਚਮੁੱਚ ਪਿਤਾ ਪਰਮੇਸ਼ਰ ਜੀ, ਤੁਸੀਂ ਸਾਨੂੰ ਪ੍ਰਭੂ ਜੀ ਆਪਣੇ ਕੰਮਾਂ ਦੇ ਲਈ ਯੂਜ਼ ਕੀਤਾ। ਪ੍ਰਭੂ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਪਿਤਾ ਪਰਮੇਸ਼ਰ ਜੀ, ਤੁਹਾਡੇ ਸ਼ੁਕਰਗੁਜ਼ਾਰ ਹਾਂ। ਪ੍ਰਭੂ ਜੀ, ਜਿੰਨੇ ਵੀ ਜਨ ਪਿਤਾ ਪਰਮੇਸ਼ਰ ਜੀ ਇਸ ਵਕਤ ਪਿਤਾ ਪਰਮੇਸ਼ਰ ਤੁਹਾਡੀ ਪਾਕ ਪਵਿੱਤਰ ਹਜ਼ੂਰੀ ਵਿੱਚ ਹਨ, ਪਿਤਾ ਪਰਮੇਸ਼ਰ ਜੀ, ਇੱਕ ਇੱਕ ਜਨ ਦੀ ਪ੍ਰਾਰਥਨਾ ਤੁਹਾਡੀ ਹਜ਼ੂਰੀ ਵਿੱਚ ਕਬੂਲ ਕੀਤੀ ਜਾਏ। ਪਿਤਾ ਪਰਮੇਸ਼ਰ ਜੀ, ਪਿਤਾ ਪਰਮੇਸ਼ਰ ਜੀ, ਤੁਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ ਜੀ, ਤੁਹਾਡਾ ਧੰਨਵਾਦ। ਹਾਲੇਲੂਇਆ। ਤੁਹਾਡੇ ਵਚਨ ਵਿੱਚ ਲਿਖਿਆ, ਚੱਖੋ ਤੇ ਵੇਖੋ ਯਹੋਵਾ ਭਲਾ ਹੈ। ਹਾਲੇਲੂਇਆ। ਸੱਚਮੁੱਚ ਪਿਤਾ ਪਰਮੇਸ਼ਰ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਤੁਹਾਡੇ ਅਦਭੁਤ ਕੰਮਾਂ ਦੇ ਲਈ। ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ। ਪਿਤਾ ਪਰਮੇਸ਼ਰ, ਤੁਹਾਡੇ ਵਚਨ ਵਿੱਚ ਲਿਖਿਆ, ਯੀਸ਼ੂ ਮਸੀਹ ਜੀ ਦੇ ਕੋੜੇ ਖਾਣ ਦੇ ਨਾਲ ਅਸੀਂ ਚੰਗੇ ਕੀਤੇ ਗਏ, ਅਸੀਂ ਨਰੋਏ ਕੀਤੇ ਗਏ ਹਾਂ। ਹਾਲੇਲੂਇਆ। ਪਿਤਾ ਪਰਮੇਸ਼ਰ ਜੀ, ਤੁਹਾਡੇ ਲਹੂ ਵਹਾਣ ਦੇ ਵਸੀਲੇ ਦੇ ਨਾਲ ਸਾਨੂੰ ਪਾਪਾਂ ਦੀ ਮਾਫੀ ਮਿਲਦੀ, ਛੁਟਕਾਰਾ ਮਿਲਦਾ ਹੈ। ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ ਜੀ, ਸਾਡੇ ਸਭਨਾਂ ਦੀਆਂ ਜ਼ਰੂਰਤਾਂ ਨੂੰ ਆਪਣੇ ਸ਼ਾਹੀ ਖਜ਼ਾਨੇ ਵਿੱਚੋਂ ਪੂਰਿਆ ਕਰਨਾ। ਪਿਤਾ ਪਰਮੇਸ਼ਰ ਜੀ, ਪ੍ਰਭੂ ਜੀ, ਮੈਂ ਘੋਸ਼ਣਾ ਕਰਦੀ ਹਾਂ, ਕੋਈ ਸ਼ਰਮਿੰਦਗੀ ਇਹਨਾਂ ਦੇ ਜੀਵਨ ਦਾ ਹਿੱਸਾ ਨਾ ਹੋਵੇ। ਪਿਤਾ ਪਰਮੇਸ਼ਰ ਜੀ, ਹਰ ਇੱਕ ਬੈਡ ਨਿਊਜ਼ ਨੂੰ ਇਹਨਾਂ ਦੇ ਜੀਵਨਾਂ ਵਿੱਚੋਂ ਕੈਂਸਲ ਕਰ ਦਿੰਦੇ ਯੀਸ਼ੂ ਮਸੀਹ ਜੀ ਦੇ ਸਾਮਰਥੀ ਨਾਮ ਵਿੱਚ। ਪ੍ਰਭੂ ਜੀ, ਹਰ ਇੱਕ ਗੁੱਡ ਨਿਊਜ਼ ਇਹਨਾਂ ਦੇ ਜੀਵਨ ਦਾ ਹਿੱਸਾ ਹੋਵੇ। ਪਿਤਾ ਪਰਮੇਸ਼ਰ ਜੀ, ਆਪਣੇ ਸਵਰਗੀ ਦੂਤ ਭੇਜ ਕੇ ਪਿਤਾ ਪਰਮੇਸ਼ਰ ਜੀ ਤੁਸੀਂ ਇਹਨਾਂ ਦੀ ਰੱਖਿਆ ਕਰਦੇ ਹੋ। ਪਿਤਾ ਪਰਮੇਸ਼ਰ, ਤੁਹਾਡਾ ਧੰਨਵਾਦ ਕਰਦੇ। ਪ੍ਰਭੂ, ਤੁਸੀਂ ਕਿਹਾ, ਮੈਂ ਤੇਰੇ ਆਜਾ ਦੇ ਵਾਧੇ ਨਾਲ ਤੇਰੀ ਨਿਸ਼ਾ ਕਰਾਂਗਾ। ਸੱਚਮੁੱਚ ਪਿਤਾ ਪਰਮੇਸ਼ਰ ਜੀ, ਤੁਸੀਂ ਇਹਨਾਂ ਨੂੰ ਤੰਦਰੁਸਤੀ ਦੇ ਦਿੱਤੀ ਆ। ਪ੍ਰਭੂ ਜੀ, ਤੁਸੀਂ ਇਹਨਾਂ ਨੂੰ ਲੰਬੀ ਉਮਰ ਦੇ ਨਾਲ ਤ੍ਰਿਪਤ ਕਰਦੇ ਹੋ ਪਿਤਾ ਪਰਮੇਸ਼ਰ ਜੀ। ਤੁਹਾਡੇ ਵਚਨ ਵਿੱਚ ਤੂੰ ਯਹੋਵਾ ਆਪਣੇ ਪਰਮੇਸ਼ਰ ਦੀ ਉਪਾਸਨਾ ਕਰੋ, ਤੇਰੇ ਭੋਜਨ ਅੰਨ ਜਲ ਤੇ ਬਰਕਤ ਦੇਵੇਗਾ, ਤੇਰੇ ਵਿੱਚੋਂ ਹਰ ਤਰ੍ਹਾਂ ਦੀ ਬਿਮਾਰੀਆਂ ਨੂੰ ਬਾਹਰ ਕੱਢ ਦੇਵੇਗਾ। ਹਾਲੇਲੂਇਆ। ਸੱਚਮੁੱਚ ਪਿਤਾ ਪਰਮੇਸ਼ਰ ਜੀ, ਤੁਸੀਂ ਇਹਨਾਂ ਦੇ ਹਰ ਤਰ੍ਹਾਂ ਦੇ ਕਸ਼ਟ ਨੂੰ ਦੂਰ ਕੀਤਾ ਪਰਮੇਸ਼ਰ ਜੀ। ਤੁਹਾਡਾ ਧੰਨਵਾਦ ਕਰਦੇ ਸਿਰ ਤੋਂ ਲੈ ਕੇ ਪੈਰਾਂ ਤੱਕ ਪਿਤਾ ਪਰਮੇਸ਼ਰ ਜੀ। ਤੁਸੀਂ ਇਹਨਾਂ ਨੂੰ ਛੂਹ ਲਿਆ ਪਿਤਾ ਪਰਮੇਸ਼ਰ ਜੀ, ਇਹਨਾਂ ਨੂੰ ਨਰੋਇਆ ਕੀਤਾ ਪਰਮੇਸ਼ਰ, ਤੁਹਾਡਾ ਧੰਨਵਾਦ। ਹਾਲੇਲੂਇਆ। ਪ੍ਰਭੂ ਤੁਹਾਡਾ ਸ਼ਿਫਾ ਕਰਨ ਵਾਲਾ ਹੱਥ, ਤੁਹਾਡਾ ਚੰਗਾ ਕਰਨ ਵਾਲਾ ਹੱਥ ਇੱਕ ਇੱਕ ਜਨ ਨੂੰ ਛੂਹੇ ਪਿਤਾ ਪਰਮੇਸ਼ਰ ਜੀ। ਹਰ ਤਰ੍ਹਾਂ ਦੇ ਸ਼ੈਤਾਨੀ ਬੰਧਨ ਇਹਨਾਂ ਦੇ ਜੀਵਨਾਂ ਵਿੱਚੋਂ ਨਾਸ਼ ਹੋ ਜਾਣ ਪਿਤਾ ਪਰਮੇਸ਼ਰ ਜੀ। ਤੁਸੀਂ ਕਿਹਾ ਹਰ ਹਥਿਆਰ ਜੋ ਤੇਰੇ ਵਿਰੁੱਧ ਬਣਾਇਆ ਜਾਵੇਗਾ ਨਿਕੰਮਾ ਹੋ ਜਾਵੇਗਾ। ਸੱਚਮੁੱਚ ਪਿਤਾ ਪਰਮੇਸ਼ਰ ਜੀ, ਹਰ ਇੱਕ ਬਿਮਾਰੀ, ਹਰ ਇੱਕ ਸ਼ੈਤਾਨ ਦੀ ਸ਼ਕਤੀ ਨਿਕੰਮੀ ਹੋ ਜਾਏ ਯੀਸ਼ੂ ਮਸੀਹ ਦੇ ਨਾਮ ਵਿੱਚ। ਹਾਲੇਲੂਇਆ। ਅਭਿਸ਼ੇਕ ਦੇ ਕਾਰਨ ਹਰ ਤਰ੍ਹਾਂ ਦਾ ਬੰਧਨ ਤੋੜ ਦਿੱਤੇ ਜਾਣ ਯੀਸ਼ੂ ਮਸੀਹ ਦੇ ਨਾਮ ਵਿੱਚ। ਹਾਲੇਲੂਇਆ। ਪਿਤਾ ਪਰਮੇਸ਼ਰ ਜੀ, ਯਹੋਵਾ ਪਰਮੇਸ਼ਰ ਭਸਮ ਕਰਨ ਵਾਲੀ ਅੱਗ ਹਨ ਪਿਤਾ ਪਰਮੇਸ਼ਰ ਜੀ। ਤੁਹਾਡੀ ਪਾਕ ਰੂਹ ਦੀ ਅੱਗ ਦੇ ਨਾਲ ਹਰ ਇੱਕ ਪਾਪ, ਹਰ ਇੱਕ ਸ਼ਰਾਪ, ਹਰ ਇੱਕ ਬਿਮਾਰੀ ਜਲ ਕੇ ਨਾਸ਼ ਹੋ ਜਾਵੇ। ਹਾਲੇਲੂਇਆ। ਧੰਨਵਾਦ ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਪ੍ਰਭੂ ਜੀ। ਇਹਨਾਂ ਦੇ ਹੱਥਾਂ ਦੇ ਸਭ ਕੰਮਾਂ ਨੂੰ ਬਰਕਤ ਤੇ ਆਸ਼ੀਸ਼ ਦੇਣਾ ਪਿਤਾ ਪਰਮੇਸ਼ਰ ਜੀ। ਇਹਨਾਂ ਦਾ ਆਣਾ ਜਾਣਾ ਯੀਸ਼ੂ ਮਸੀਹ ਦੇ ਸਾਮਰਥੀ ਨਾਮ ਵਿੱਚ ਮੁਬਾਰਕ ਹੋਵੇ ਪਿਤਾ ਪਰਮੇਸ਼ਰ ਜੀ। ਹਰ ਤਰ੍ਹਾਂ ਖੌਫ, ਖਤਰੇ, ਐਕਸੀਡੈਂਟਾਂ ਤੋਂ ਬਚਾ ਕੇ ਰੱਖਣਾ ਪਿਤਾ ਪਰਮੇਸ਼ਰ ਜੀ। ਪ੍ਰਭੂ ਜੀ, ਇਹਨਾਂ ਦੇ ਬੱਚਿਆਂ ਨੂੰ ਆਗਿਆਕਾਰੀ ਵਾਲਾ, ਪਵਿੱਤਰਤਾਈ ਵਾਲਾ ਜੀਵਨ ਦੇਣਾ ਪਿਤਾ ਪਰਮੇਸ਼ਰ ਜੀ। ਪੀੜ੍ਹੀ ਦਰ ਪੀੜ੍ਹੀ ਤੁਹਾਡੀ ਮਹਿਮਾ ਕਰਦੇ ਜਾਣ ਪਿਤਾ ਪਰਮੇਸ਼ਰ। ਤੁਹਾਡਾ ਧੰਨਵਾਦ ਕਰਦੇ ਪ੍ਰਭੂ ਜੀ। ਤੁਸੀਂ ਇੱਕ ਇੱਕ ਦੀ ਦੁਹਾਈ ਨੂੰ ਸੁਣਿਆ ਪ੍ਰਭੂ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਤੁਹਾਡੇ ਵਚਨ ਵਿੱਚ ਲਿਖਿਆ, ਆਕਾਸ਼ ਧਰਤੀ ਟਲ ਜਾਣਗੇ ਪਰ ਮੇਰੇ ਕਹੇ ਵਚਨ ਕਦੇ ਵੀ ਨਹੀਂ ਟਲਣਗੇ ਪਿਤਾ ਪਰਮੇਸ਼ਰ ਜੀ। ਅਸੀਂ ਪ੍ਰਾਰਥਨਾ ਕਰਦੇ ਵਿਵਸਥਾ ਸਾਰ 28 ਦੀਆਂ ਬਰਕਤਾਂ, ਆਸ਼ੀਸ਼ਾਂ ਜੋ ਤੁਸੀਂ ਆਪਣੇ ਭੈ ਮੰਨਣ ਵਾਲਿਆਂ ਦੇ ਲਈ ਠਹਿਰਾਈਆਂ ਪਿਤਾ ਪਰਮੇਸ਼ਰ ਜੀ, ਇੱਕ ਇੱਕ ਦੇ ਜੀਵਨ ਵਿੱਚ ਐਕਟੀਵੇਟ ਹੋ ਜਾਣ ਪਿਤਾ ਪਰਮੇਸ਼ਰ। ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ, ਤੁਹਾਡਾ ਧੰਨਵਾਦ ਕਰਦੇ ਪ੍ਰਭੂ ਜੀ। ਸਾਡਾ ਮਨ ਨੂੰ ਪ੍ਰਭੂ ਜੀ ਆਪਣੇ ਕਬਜ਼ੇ ਵਿੱਚ ਲਓ ਪ੍ਰਭੂ ਜੀ, ਸਾਡੇ ਰੂਹ ਜਿਸਮ ਜਾਨ ਤੇ ਆਪਣਾ ਕਬਜ਼ਾ ਕਰੋ ਪ੍ਰਭੂ ਜੀ। ਅਸੀਂ ਤੁਹਾਡੇ ਹੁਕਮਾਂ ਤੇ ਚੱਲ ਸਕੇ ਪਰਮੇਸ਼ਰ ਜੀ। ਦਇਆ ਕਰੋ, ਸਾਡੇ ਪਰਿਵਾਰਾਂ ਤੇ ਦਇਆ ਕਰੋ, ਸਾਡੇ ਆਂਢੀਆਂ ਗੁਆਂਢੀਆਂ, ਰਿਸ਼ਤੇਦਾਰਾਂ, ਭੈਣ ਭਾਈਆਂ ਤੇ ਵੀ ਪਿਤਾ ਪਰਮੇਸ਼ਰ ਜੀ ਆਪਣੀ ਦਇਆ ਬਣਾਈ ਰੱਖਣਾ ਪਿਤਾ ਪਰਮੇਸ਼ਰ ਜੀ। ਉਹ ਵੀ ਤੁਹਾਡੀ ਮਹਿਮਾ ਕਰਨ ਪਿਤਾ ਪਰਮੇਸ਼ਰ। ਤੁਹਾਡੇ ਵਚਨ 'ਚ ਲਿਖਿਆ, ਤੂੰ ਬਾ ਤੇਰਾ ਘਰਾਨਾ ਬਚਾਇਆ ਜਾਊਗਾ, ਮੇਰੇ ਰਾਹੀਂ ਪ੍ਰਭੂ ਜੀ ਮੇਰਾ ਘਰਾਨਾ ਬਚਾਇਆ ਜਾਵੇ। ਪ੍ਰਭੂ ਜੀ ਦਇਆ ਕਰੋ। ਹਾਲੇਲੂਇਆ। ਧੰਨਵਾਦ ਕਰਦੇ ਪ੍ਰਭੂ ਜੀ, ਤੁਹਾਡੇ ਸ਼ੁਕਰਗੁਜ਼ਾਰ ਆ ਪ੍ਰਭੂ ਜੀ। ਅਸੀਂ ਪ੍ਰਾਰਥਨਾ ਕਰਦੇ ਆਪਣੇ ਆਗੂਆਂ ਦੇ ਲਈ ਪਿਤਾ ਪਰਮੇਸ਼ਰ ਜੀ। ਅਸੀਂ ਆਪਣੇ ਆਗੂ ਦੀ ਤੰਦਰੁਸਤੀ ਨੂੰ ਮੰਗਦੇ, ਸੁੱਖ ਸਲਾਮਤੀ ਤੁਹਾਡੀ ਪਾਕ ਪਵਿੱਤਰ ਹਜ਼ੂਰੀ ਵਿੱਚੋਂ ਮੰਗਦੇ ਹਾਂ ਪਿਤਾ ਪਰਮੇਸ਼ਰ ਜੀ। ਅਸੀਂ ਉਹਨਾਂ ਦੇ ਪਰਿਵਾਰਾਂ ਦੀ ਸੁੱਖ ਸਲਾਮਤੀ ਮੰਗਦੇ ਹਾਂ। ਹਾਲੇਲੂਇਆ। ਧੰਨਵਾਦ। ਹਾਲੇਲੂਇਆ। ਪ੍ਰਭੂ ਜੀ ਤੁਹਾਡਾ ਧੰਨਵਾਦ ਕਰਦੇ, ਤੁਸੀਂ ਸਾਡੇ ਪ੍ਰਾਰਥਨਾ ਨੂੰ ਸੁਣਿਆ ਪ੍ਰਭੂ ਜੀ। ਅਸੀਂ ਪ੍ਰਾਰਥਨਾ ਕਰਦੇ ਤੁਹਾਡੇ ਦਾਸ ਦਾਸੀ ਜਿੰਨੇ ਵੀ ਤੁਹਾਡੀ ਖਿਦਮਤ ਕਰ ਰਹੇ ਆ ਪਿਤਾ ਪਰਮੇਸ਼ਰ ਜੀ, ਉਹਨਾਂ ਤੁਹਾਡੀ ਆਸ਼ੀਸ਼, ਬਰਕਤ, ਸ਼ਾਂਤੀ ਹਮੇਸ਼ਾ ਬਣੀ ਰਹੇ ਪਿਤਾ ਪਰਮੇਸ਼ਰ ਜੀ। ਅਸੀਂ ਇਜ਼ਰਾਈਲ ਦੀ ਵੀ ਸੁੱਖ ਸਲਾਮਤੀ ਤੁਹਾਡੀ ਪਾਕ ਪਵਿੱਤਰ ਹਜ਼ੂਰੀ ਵਿੱਚੋਂ ਮੰਗਦੇ ਹਾਂ ਪਿਤਾ ਪਰਮੇਸ਼ਰ ਜੀ। ਤੁਹਾਡਾ ਧੰਨਵਾਦ ਕਰਦੇ ਹਾਂ, ਤੁਸੀਂ ਸਾਡੀ ਹਰ ਇੱਕ ਪ੍ਰਾਰਥਨਾ ਦਾ ਉੱਤਰ ਦੇ ਦਿੱਤਾ ਵਾ ਪਿਤਾ ਪਰਮੇਸ਼ਰ। ਤੁਹਾਡਾ ਧੰਨਵਾਦ ਕਰਦੇ, ਸਾਰੀ ਪ੍ਰਾਰਥਨਾ ਨੂੰ ਆਪਣੇ ਮੁਕਤੀ ਦਾਤਾ ਪ੍ਰਭੂ ਯੀਸ਼ੂ ਮਸੀਹ ਜ਼ਿੰਦਾ ਸਾਮਰਥੀ ਨਾਮ ਵਿੱਚ ਮੰਗਦੇ ਹਾਂ। ਆਮੀਨ, ਆਮੀਨ, ਆਮੀਨ।